ਮੈਂ ਬਿਜ਼ੀ ਹਾਂ, ਪਰ ਅੰਦਰ ਭੁੱਖ ਹੈ ਕਿ ਸਮੁੰਦਰ ਦੇ ਵਿੱਚ ਕੁੱਦਣਾ ਚਾਹਣਾ ਥੱਲੇ ਤੱਕ ਵੀ ਇਹਦੇ 'ਚ ਕਲਾ 'ਚ ਹੈ ਕੀ। ਮੈਂ ਕੋਈ ਥੀਏਟਰ ਨਹੀਂ ਕੀਤਾ, ਮੈਂ ਜੱਟਾਂ ਦਾ ਮੁੰਡਾ ਸਿੱਧਾ ਹੀ ਆ ਗਿਆ ਫਿਲਮਾਂ 'ਚ। ਕਿਸੇ ਵੀ ਸ਼ੂਟ 'ਤੇ ਪਹਿਲਾਂ ਜਾਂਦਾ, ਪਹਿਲਾ ਸ਼ਾਟ ਦਿੰਦਾ, ਮੇਰੇ ਲਈ ਬਿਲਕੁਲ ਨਵਾਂ ਹੁੰਦਾ ਕਿ ਮੈਂ ਅੱਜ ਨਵਾਂ ਹੀ ਆਇਆ ਗਾ ਤੂੰ ਬਸ। ਇਹ ਭੁੱਖ ਹੈ। ਇਹ ਵੱਡੇ ਐਕਟਰ ਨੇ ਜਿਹੜੇ ਸਾਰੇ, ਇਹਨਾਂ ਮੈਂ ਸਾਰਿਆਂ ਨੂੰ ਕਿਹਾ।
ਕਿਹਨੂੰ ਕਿਹਨੂੰ?
ਮੈਂ ਗਿੱਪੀ ਵੀਰ ਨੂੰ ਵੀ ਕਈ ਵਾਰ ਕਿਹਾ, ਮੈਂ ਤਰਸੇਮ ਜੱਸੜ ਨੂੰ ਮਸਤਾਨੀ ਕੀਤੀ, ਮੈਂ ਕਿਹਾ ਯਾਰ ਬਾਈ ਮੈਨੂੰ ਰੋਲ ਦੇਈਂ, ਰੋਲ ਦੇਈਂ। ਉਹ ਚਲੋ ਕੁਛ ਡਾਇਰੈਕਟਰ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ, ਜਿੰਨੇ ਡਾਇਰੈਕਟਰਾਂ ਨੂੰ ਕਹੇ ਭਾਜੀ ਕੰਮ ਕਰਾ ਕੇ ਦੇ ਦਿਓ। ਹਾਂ ਯਾਰ ਤੂੰ ਕਿਉਂ ਆਉਣਾ,
ਮੰਗਣਾ ਕਿਉਂ ਪੈਂਦਾ ਕੰਮ?
ਪਰਿਵਾਰਕ ਤੌਰ 'ਤੇ ਮੇਰਾ ਪਿਛੋਕੜ ਬਹੁਤ ਅੱਛਾ, ਪਿੰਡ ਦੇ ਅਸੀਂ ਜੈਲਦਾਰ, ਮੈਂ ਗਿੱਲ ਹਾਂ, ਗਾਧੂ ਮੈਨੂੰ ਕਹਿੰਦੇ ਨੇ, ਮੇਰੀ ਮਾਂ ਨੇ ਨਾਂ ਰੱਖਿਆ ਗਾਧੂ, ਮੈਂ ਪ੍ਰਕਾਸ਼ ਗਾਧੂ ਲਿਖ ਚੰਗਾ ਲੱਗਦਾ। ਹੁਣ ਜਦੋਂ ਗਾਧੂ ਸਾਹਿਬ ਕਹਿੰਦੇ ਨੇ ਤੇ ਮੇਰੀ ਮਾਂ ਮੈਨੂੰ ਯਾਦ ਆਉਂਦੀ ਹੈ ਨਾ। ਮੈਂ ਪੇਂਡੂ ਬੰਦਾ, ਮੈਨੂੰ ਬਵਾਸੀਰ ਹੋਈ ਹੈ, ਮੈਂ ਦੱਸਣਾ ਨਹੀਂ ਚਾਹੁੰਦਾ, ਸ਼ਰਮ ਦਾ ਮਾਰਾ ਯਾਰ ਬਵਾ ਤੇ ਇਹਨੂੰ ਪਤਾ ਲੱਗਦਾ ਉੱਚੀ ਤਰ੍ਹਾਂ ਬੋਲਦਾ, ਓਏ ਬਾਪੂ ਤੈਨੂੰ ਤਾਂ ਬਵਾਸੀਰ ਹੋਈ ਹੈ, ਚੱਲ ਤੇਰਾ ਆਪਰੇਸ਼ਨ ਕਰਾਂ। ਮੈਂ ਕਿਹਾ ਹੌਲੀ ਬੋਲ ਨਾ ਪੁੱਤ ਓਏ, ਆਂਦਾ ਮੈਂ ਕਿਹਾ ਹੌਲੀ, ਆਂਦਾ ਬਵਾਸੀਰ ਤੇ ਪਤਾ ਕਿੱਡੀ ਗੰਦੀ ਬਿਮਾਰੀ ਹੈ। ਭੋਲਾ ਇੱਕ ਉਹ ਵਿਦਿਆਰਥੀ ਹੈ, ਭੋਲਾ ਇੱਕ ਉਹ ਪਿੰਡ ਦਾ ਕਰੈਕਟਰ ਹੈ ਜਿਹਨੂੰ ਸਾਰਾ ਪਿੰਡ ਦੇ ਘਰ ਘਰ ਵਿੱਚ ਭੋਲਾ, ਜਿਹਨੇ BA ਕੀਤੀ ਹੈ ਉਹ ਭੋਲਾ ਪੜ੍ਹਿਆ ਲਿਖਿਆ, ਉਹਨੂੰ ਸਭ ਪਤਾ, ਉਹ ਆਪਦੇ ਪਿਓ ਨਾਲੋਂ ਕਈ ਗੁਣਾ, ਗੁਰੂ ਨਾਲੋਂ ਜੇ ਚੇਲਾ ਨਾ ਨਾ ਵਧੇ ਤੇ ਕਹਿੰਦੇ ਦੁਨੀਆ ਰੁਕ ਜੂ।
ਕੱਲ੍ਹ ਦੀ ਜਨਰੇਸ਼ਨ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ,
ਹੈਰਾਨ ਨਹੀਂ ਹੁੰਦੇ ਤੁਸੀਂ। ਤੁਸੀਂ ਤੁਹਾਡੇ ਰਿਸ਼ਤੇ 'ਚ ਕੋਈ ਨਾ ਕੋਈ ਕੁੜੀ ਜਾਂ ਬੱਚਾ ਹੋਊਗਾ ਜਿਹਨੂੰ ਤੁਸੀਂ ਮੱਥੇ 'ਤੇ ਹੱਥ ਮਾਰਿਆ ਹੋਊਗਾ ਕਿ ਹਾਏ ਮਾਰਿਆ ਨਾ, ਕੀ ਗੱਲ ਤੁਸੀਂ ਤੇਜ਼ ਨਹੀਂ, ਤੂੰ ਇਸ ਜ਼ਮਾਨੇ ਦੀ ਕੁੜੀ ਤੂੰ ਤੇਜ਼ ਨਹੀਂ।
ਬਹੁਤ ਤੇਜ਼ ਹੈ।
ਯਾਰ ਮੈਂ ਕਮਲੇ ਦਾ ਰੋਲ ਕਰਾਂ, ਯਾਰ ਮੈਂ ਨੈਗੇਟਿਵ ਕਰੈਕਟਰ ਕਰਾਂ, ਯਾਰ ਮੈਂ ਅੰਨੇ ਦਾ ਰੋਲ ਕਰਾਂ, ਯਾਰ ਮੈਂ ਬੋਲੇ ਦਾ ਰੋਲ ਕਰਾਂ, ਯਾਰ ਮੈਂ ਇਮੋਸ਼ਨਲ ਰੋਲ ਕਰਾਂ। ਮੈਂ ਗਿੱਪੀ ਵੀਰ ਦੀ ਜੀ ਨੇ ਮੈਨੂੰ ਮਾਂ ਫਿਲਮ 'ਚ ਕਰੈਕਟਰ ਦਿੱਤਾ ਸੀ, ਵੇਖੀ ਸੀ, ਮੈਂ ਗ੍ਰੈਸਲੀਨ ਨਹੀਂ ਲਾਈ ਮੈਡਮ।
1990 ਦੇ ਵਿੱਚ ਅਦਾਕਾਰੀ ਦੇ ਨਾਲ ਆਪਣੇ ਫਿਲਮੀ ਸਫ਼ਰ ਦੀ ਸ਼ੁਰੂਆਤ ਕਰਨ ਵਾਲੇ ਪ੍ਰਕਾਸ਼ ਗਾਡੂ ਸਾਡੇ ਨਾਲ ਮੌਜੂਦ ਨੇ। 16 ਨੂੰ ਫਿਲਮ ਆ ਰਹੀ ਹੈ Oye Bhole Oye, ਜਿਸ ਦੇ ਵਿੱਚ ਇਹਨਾਂ ਨੇ ਭੋਲੇ ਦੇ ਪਿਤਾ ਦਾ ਕਿਰਦਾਰ ਨਿਭਾਇਆ। ਬਹੁਤ ਸਾਰੀ ਫਿਲਮਾਂ ਦੇ ਵਿੱਚ ਛੋਟੇ ਵੱਡੇ ਕਿਰਦਾਰ ਨਿਭਾਏ ਨੇ। ਵੱਡੇ ਪਰਦੇ ਤੇ ਰਿਲੀਜ਼ ਹੋਈਆਂ ਕੁਝ ਫਿਲਮਾਂ, ਕੁਝ ਫਿਲਮਾਂ ਘੱਟ ਬਜਟ ਦੇ ਵਿੱਚ ਬਣੀਆਂ, ਪਰ ਅੱਜ ਵੀ ਪ੍ਰਕਾਸ਼ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਕੰਮ ਦੀ ਬਹੁਤ ਭੁੱਖ ਹੈ। ਤੁਹਾਨੂੰ ਇਹ ਕਹਿੰਦੇ ਸੁਣਿਆ ਮੈਂ ਕਿ ਮੈਨੂੰ ਕੰਮ ਦੀ ਬਹੁਤ ਭੁੱਖ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਦਾਂ ਕਿਉਂ ਤੁਹਾਨੂੰ ਕੰਮ ਮਿਲ ਨਹੀਂ ਰਿਹਾ? ਕਿਉਂਕਿ ਤੁਹਾਡੇ 'ਚ ਟੈਲੈਂਟ ਬਹੁਤ ਹੈ। ਜਗਜੀਤ ਕਹਿੰਦਾ ਕਿ ਬਹੁਤ ਘੱਟ ਟੈਲੈਂਟ ਇਸਤੇਮਾਲ ਹੋਇਆ ਸੀ, ਮੈਂ ਆਪਣੀ ਫਿਲਮ ਦੇ ਵਿੱਚ ਵੀ ਸਿਰਫ 30% ਟੈਲੈਂਟ ਇਸਤੇਮਾਲ ਕਰ ਪਾਇਆ, ਪਰ ਮੈਂ ਚਾਹੁੰਦਾ ਕਿ 100% ਇਸਤੇਮਾਲ ਹੋਵੇ। ਇਹ ਕਦੋਂ ਹੋਏਗਾ?
ਇਹ ਤਾਂ ਜੀ ਉਹਦੀ ਅੱਖ ਹੈ, ਮਤਲਬ ਡਾਇਰੈਕਟਰ ਦੀ। ਮੈਂ 30% ਉਹਨਾਂ ਨੇ ਦੂਜੋਂ ਕਿਹਾ ਕਿ 30% ਮੇਰਾ ਕਰੈਕਟਰ ਹੈ, 30-40% ਵੀ 100% ਇਹ ਕਰੈਕਟਰ ਕਰ ਸਕੇ ਕਬਾਬ ਦਾ, ਹੈ ਨਾ। ਬਾਕੀ ਮੈਂ ਬਿਜ਼ੀ ਹਾਂ, ਮੈਂ ਬਿਜ਼ੀ ਹਾਂ, ਪਰ ਅੰਦਰ ਭੁੱਖ ਹੈ ਕਿ ਸਮੁੰਦਰ ਦੇ ਵਿੱਚ ਕੁੱਦਣਾ ਚਾਹੁੰਦਾ ਥੱਲੇ ਤੱਕ ਵੀ ਇਹਦੇ 'ਚ ਕਲਾ 'ਚ ਹੈ ਕੀ। ਮੈਂ ਕੋਈ ਥੀਏਟਰ ਨਹੀਂ ਕੀਤਾ, ਮੈਂ ਜੱਟਾਂ ਦਾ ਮੁੰਡਾ ਸਿੱਧਾ ਹੀ ਆ ਗਿਆ ਫਿਲਮਾਂ 'ਚ। ਹਾਂ, ਪੰਜਾਬ ਦਾ ਗੋਲਡ ਮੈਡਲਿਸਟ ਸੀ ਮੋਨੋ ਐਕਟਿੰਗ ਦਾ, ਹਿਸਟੋਨਿਕ ਦਾ, ਬਰਿੰਦਰਾ ਕਾਲਜ ਫਰੀਦਕੋਟ 'ਚ ਪੜ੍ਹਦਾ ਸੀ, ਨੌਵੀਂ ਦਾ ਸਪੋਰਟਸ ਵਿੰਗ ਦਾ ਵਿਦਿਆਰਥੀ ਸੀ, ਨੈਸ਼ਨਲ ਖੇਡਿਆ, ਇੰਟਰ ਵਾਲੀਬਾਲ ਦਾ ਬਹੁਤ ਅੱਛਾ ਖਿਡਾਰੀ ਸੀ। ਇਹ ਭੁੱਖ ਹੈ ਕਿ ਹੁਣ ਮੈਂ ਕੁੱਦਾਂ। ਮੈਂ ਜਦੋਂ ਕਿਸੇ ਵੀ ਸ਼ੂਟ 'ਤੇ ਪਹਿਲਾਂ ਜਾਂਦਾ, ਪਹਿਲਾ ਸ਼ਾਟ ਦਿੰਦਾ, ਮੇਰੇ ਲਈ ਬਿਲਕੁਲ ਨਵਾਂ ਹੁੰਦਾ ਕਿ ਮੈਂ ਅੱਜ ਨਵਾਂ ਹੀ ਆਇਆ ਗਾ ਉਦੋਂ। ਬਸ ਇਹ ਭੁੱਖ ਹੈ, ਇਹ ਭੁੱਖ। ਬਿਜ਼ੀ ਹਾਂ, ਨੋ ਡਾਊਟ, ਕੰਮ ਮਿਲ ਰਿਹਾ, ਕੰਮ ਮਿਲ ਰਿਹਾ।
ਕਦੀ ਇੱਦਾਂ ਹੋਇਆ ਕਿ ਬਹੁਤ ਲੰਮਾ ਸਮਾਂ ਬੀਤ ਗਿਆ, ਕੋਈ ਫਿਲਮ ਲਈ ਰੋਲ ਨਹੀਂ ਮਿਲਿਆ ਤੇ ਕਿਸੇ ਵੱਡੇ ਐਕਟਰ ਨੂੰ ਫੋਨ ਕਰਕੇ ਕਹਿਣਾ ਪੈ ਰਿਹਾ ਕਿ ਮੈਨੂੰ ਰੋਲ ਦੇ ਦਿਓ?
ਨਹੀਂ ਜੀ, ਮੈਂ ਪਹਿਲੇ ਬੇਸ਼ੱਕ ਬਿਜ਼ੀ ਹਾਂ, ਜੇ ਅੱਜ ਮੈਂ ਬਿਜ਼ੀ ਹਾਂ ਤਾਂ ਮੈਂ ਤਾਂ ਵੀ ਜੇ ਮੈਨੂੰ ਕੋਈ ਮੇਰੇ ਇਹ ਵੱਡੇ ਐਕਟਰ ਨੇ ਜਿਹੜੇ ਸਾਰੇ, ਇਹਨਾਂ ਮੈਂ ਸਾਰਿਆਂ ਨੂੰ ਕਿਹਾ।
ਕਿਹਨੂੰ ਕਿਹਨੂੰ ਕਿਹਾ?
ਮੈਂ ਗਿੱਪੀ ਵੀਰ ਨੂੰ ਵੀ ਕਈ ਵਾਰ ਕਿਹਾ, ਮੈਂ ਤਰਸੇਮ ਜੱਸੜ ਨੂੰ ਮਸਤਾਨੀ ਕੀਤੀ, ਮੈਂ ਕਿਹਾ ਯਾਰ ਬਾਈ ਮੈਨੂੰ ਰੋਲ ਦੇਈਂ, ਰੋਲ ਦੇਈਂ। ਉਹ ਚਲੋ ਅੱਗੇ ਪਿੱਛੇ ਹੋ ਗਿਆ ਡੇਟਾਂ ਦਾ, ਮਤਲਬ ਮੈਨੂੰ ਬਹੁਤ ਪਿਆਰ ਕਰਦੇ ਨੇ। ਮੈਂ ਬਾਈ ਕਰਮਜੀਤ ਅਨਮੋਲ ਨੂੰ ਵੀ ਕਹਿਣਾ, ਬਾਈ ਖਿਆਲ ਰੱਖੀ। ਉਹਨਾਂ ਨੇ ਮੈਨੂੰ ਮਿੰਦੋ ਤਹਿਸੀਲਦਾਰਨੀ 'ਚ ਕਰੈਕਟਰ ਕਰਾਇਆ ਔਰ ਮੇਰੇ ਸ਼ਬਦ ਯਾਦ ਹੈ ਜਦੋਂ ਉਹਨੇ ਮੈਨੂੰ ਕਿਹਾ, ਪ੍ਰਕਾਸ਼ ਯਾਰ ਤੂੰ ਬਹੁਤ ਸ਼ਿੱਦਤ ਨਾਲ ਕੰਮ ਕਰਦਾ, ਕਹਿੰਦਾ ਯਾਰ ਤੂੰ ਪੂਜਾ ਸਮਝਦਾ ਕੰਮ ਨੂੰ। ਮੈਂ ਕਿਹਾ ਬਾਈ ਤੂੰ ਕਿਵੇਂ ਬੁੱਝਿਆ? ਮੈਂ ਕਿਹਾ ਵਾਕਿਆ ਮੈਂ ਸੈੱਟ 'ਤੇ ਮੈਨੂੰ ਕੁਛ ਨਹੀਂ ਦੀਦਾ, ਉਹਦੇ 'ਚ ਮੈਂ ਉੱਤਰ ਜਾਣ ਦੀ ਦਿਲ ਕਰਦਾ। ਮੈਂ ਐਮੀ ਵੀਰ ਨੂੰ, ਕੁਛ ਡਾਇਰੈਕਟਰ ਨੇ ਉਹਨਾਂ ਨੂੰ ਵੀ, ਸਾਰਿਆਂ ਨੂੰ, ਜਿੰਨੇ ਡਾਇਰੈਕਟਰਾਂ ਨੂੰ ਕਹੇ ਭਾਜੀ ਕੰਮ ਕਰਾ ਕੇ ਤਾਂ ਦੇਖੋ। ਹਾਂ ਯਾਰ ਤੂੰ ਕਿਉਂ ਆਉਣਾ?
ਮੰਗਣਾ ਕਿਉਂ ਪੈਂਦਾ ਕੰਮ?
ਉੱਤਰ ਜਾਣਾ ਚਾਹੁੰਦਾ ਕਰੈਕਟਰ 'ਚ, ਕਿੱਥੋਂ ਤੱਕ ਪਹੁੰਚਾਂ, ਪਹੁੰਚ ਜਾਣਾ ਚਾਹੁੰਦਾ ਬਸ। ਬਿਜ਼ੀ ਹਾਂ, ਨੋ ਡਾਊਟ।
ਪਰਿਵਾਰ ਖੁਸ਼ ਹੈ ਤੁਹਾਡੇ ਕੰਮ ਤੋਂ, ਜਿੰਨੀ ਕੁ ਕਮਾਈ ਹੋ ਰਹੀ ਹੈ?
ਬਹੁਤ। ਹਾਂਜੀ, ਮੈਂ ਵੈਸੇ ਪਹਿਲਾਂ ਮੁਕਤਸਰ ਏਰੀਏ ਦਾ, ਮਲੋਟ ਦੇ ਨਾਲ ਮੇਰਾ ਪਿੰਡ ਚੋੜ ਹੈ, ਚੰਗੀ ਜ਼ਮੀਨ ਜਾਇਦਾਦ ਆ, ਚੰਗੇ ਮੂੰਗੀ ਦੀ ਦਾਲ ਨਾਲ ਰੋਟੀ ਖਾਣ ਵਾਲੀ ਜ਼ਮੀਨ ਦੇ। ਪਰਿਵਾਰਕ ਤੌਰ 'ਤੇ ਮੇਰਾ ਪਿਛੋਕੜ ਬਹੁਤ ਅੱਛਾ। ਪਿੰਡ ਦੇ ਅਸੀਂ ਜੈਲਦਾਰ, ਮੈਂ ਗਿੱਲ ਹਾਂ, ਗਾਧੂ ਮੈਨੂੰ ਕਹਿੰਦੇ ਨੇ, ਮੇਰੀ ਮਾਂ ਨੇ ਨਾਂ ਰੱਖਿਆ ਗਾਧੂ, ਤੇ ਮੈਂ ਪ੍ਰਕਾਸ਼ ਗਾਧੂ ਲਿਖਦਾ। ਚੰਗਾ ਲੱਗਦਾ ਹੁਣ ਜਦੋਂ ਗਾਧੂ ਸਾਹਿਬ ਕਹਿੰਦੇ ਨੇ ਤੇ ਮੇਰੀ ਮਾਂ ਮੈਨੂੰ ਯਾਦ ਆਉਂਦੀ ਹੈ, ਹੈ ਨਾ।
ਇਸ ਫਿਲਮ ਦੇ ਵਿੱਚ ਤੁਸੀਂ ਕਿਹਾ ਕਿ ਇੱਕ ਬਿਮਾਰੀ ਦਾ ਤੁਸੀਂ ਨਾਮ ਲਿਆ ਬਵਾਸੀਰ ਦਾ, ਉਹਨੂੰ ਲੈ ਕੇ ਕੀ ਸਸਪੈਂਸ ਹੈ?
ਗੱਲ ਹੈ ਨਾ, ਸਸਪੈਂਸ ਹੈ ਨਹੀਂ ਵੀ ਗੱਲ ਭੋਲੇ ਹੋਏ ਨਾ, ਭੋਲੇ ਨਾਲ ਜੁੜੀ ਹੋਈ ਕਹਾਣੀ। ਮੈਂ ਪੇਂਡੂ ਬੰਦਾ, ਮੈਨੂੰ ਬਵਾਸੀਰ ਹੋਈ ਹੈ, ਮੈਂ ਦੱਸਣਾ ਨਹੀਂ ਚਾਹੁੰਦਾ, ਸ਼ਰਮ ਦਾ ਮਾਰਾ ਯਾਰ ਬਵਾ ਤੇ ਇਹਨੂੰ ਪਤਾ ਲੱਗਦਾ ਉੱਚੀ ਤੈਨੂੰ ਪਤਾ, ਓਏ ਬਾਪੂ ਤੈਨੂੰ ਤਾਂ ਬਵਾਸੀਰ ਹੋਈ ਆ, ਚੱਲ ਤੇਰਾ ਆਪਰੇਸ਼ਨ ਕਰਾ। ਮੈਂ ਕਿਹਾ ਹੌਲੀ ਬੋਲ ਨਾ ਪੁੱਤ ਓਏ, ਆਦਾ ਮੈਂ ਕਿਹਾ ਹੌਲੀ, ਆਹ ਤਾਂ ਬਵਾਸੀਰ ਤੈਨੂੰ ਪਤਾ ਕਿੱਡੀ ਗੰਦੀ ਬਿਮਾਰੀ ਆ। ਉਹ ਮੈਂ ਕਿਹਾ ਨਹੀਂ ਤੇਰਾ ਆਪਰੇਸ਼ਨ ਹੋਊ, ਮੈਂ ਨਹੀਂ ਜਾਣਾ। ਮੈਂ ਤਾਂ ਸ਼ਰਮ ਦਾ ਮੈਂ ਇਹ ਤਾਂ ਅੱਧੇ ਪੰਜਾਬ ਨੂੰ ਹੋਈ ਆ, ਸ਼ਰਮ ਸ਼ਰਮ ਚ ਮਰ ਜਾਓਗੇ ਕਹਿੰਦੇ। ਇਹ ਕਹਾਣੀ ਹੈ, ਸੱਚੀ ਕਹਾਣੀ। ਇਹ ਮੁੰਡਾ ਪੜ੍ਹਿਆ ਲਿਖਿਆ, ਵਾਕਈ ਆਪਦੀ ਜਗ੍ਹਾ ਸਹੀ ਕਹਿ ਰਿਹਾ, ਵੈਸੇ ਮੇਰੀ ਇਹਦੇ ਨਾਲ ਬਣਦੀ ਨਹੀਂ। ਬੇਰੁਜ਼ਗਾਰੀ ਖੜਾ ਇਹ ਬੰਦਾ ਹੈ ਨਾ, ਮੋਟਰਸਾਈਕਲ ਮੇਰੇ ਕੋਲੇ, ਮੇਰਾ ਮੋਟਰਸਾਈਕਲ ਮੈਂ ਚਲਾਉਣ ਨਹੀਂ ਦਿੰਦਾ, ਚੱਪਲਾਂ 'ਚ ਕੋਈ ਮਰਜ਼ੀ ਨੂੰ ਆਵਾਜ਼, ਉਹ ਭੋਲੇ ਓਏ ਇੱਧਰ ਆ ਓਏ, ਚਲੀ ਗਿਆ।
ਹਨਾ, ਰਾਤ ਨੂੰ ਲੇਟ ਆਉਂਦਾ, ਸ਼ਾਮ ਨੂੰ ਕਿਤੇ ਕਿਤੇ ਮੈਂ ਬਾਹਰ ਖੁੱਲ੍ਹਾ ਰੱਖਾਂ ਜਾਂ ਕੀ ਕਰਾਂ? ਪਿਓ ਮੇਰਾ ਪਿਆ, ਵਾਈਫ ਹੈ ਮੇਰੀ, ਅਸੀਂ ਸਾਡੇ ਆਪਦੀ ਜ਼ਮੀਨ ਮੈਂ ਵੀ ਵੇਚਤੀ ਸਾਰੀ। ਤੁਹਾਨੂੰ ਦਿਸਣਗੀਆਂ ਖੁਰਲੀਆਂ, ਪਸ਼ੂ ਕੋਈ ਵੀ ਨਹੀਂ, ਇੱਕ ਮੋਟਰਸਾਈਕਲ ਖੜਾ, ਟਰੱਕ ਡਰਾਈਵਰ ਸੀ ਮੈਂ, ਹੈ ਨਾ। ਤੇ
ਅੱਧਾ ਕਿੱਲਾ ਜ਼ਮੀਨ ਸੀ, ਉਹ ਵੀ ਬਾਪੂ ਨੇ ਇਹਦੇ ਨਾਲ ਲਾਇਆ।
ਹਾਂ, ਬਸ ਅੱਧਾ ਕਿੱਲਾ ਉਹ ਵੀ ਰਾਂਦ ਪਈ 10 ਕਿੱਲੇ 'ਚ। ਮੈਂ ਕਿਹਾ ਆਹ ਚੱਕ ਆਪਦਾ ਚਾਰ ਕਣਾ, ਇਹ ਮੇਰੇ ਮੈਨੂੰ ਖਾ ਚਾਹੇ ਨਾ ਖਾ। ਭੋਲਾ ਇੱਕ ਉਹ ਵਿਦਿਆਰਥੀ ਹੈ, ਭੋਲਾ ਇੱਕ ਉਹ ਪਿੰਡ ਦਾ ਕਰੈਕਟਰ ਹੈ ਜਿਹਨੂੰ ਸਾਰਾ ਪਤਾ, ਪਿੰਡ ਦੇ ਘਰ ਘਰ ਵਿੱਚ ਭੋਲਾ, ਜਿਹਨੇ BA ਕੀਤੀ ਹੈ ਉਹ ਭੋਲਾ ਪੜ੍ਹਿਆ ਲਿਖਿਆ, ਉਹਨੂੰ ਸਭ ਪਤਾ। ਉਹ ਆਪਦੇ ਪਿਓ ਨਾਲੋਂ ਕਈ ਗੁਣਾ, ਗੁਰੂ ਨਾਲੋਂ ਜੇ ਚੇਲਾ ਨਾ ਨਾ ਵਧੇ ਤੇ ਕਹਿੰਦੇ ਦੁਨੀਆ ਰੁਕ ਜੂਗੀ। ਗੁਰੂ ਨਾਲੋਂ ਮੈਂ ਆਪਦੇ ਪਿਓ ਨੂੰ, ਅਸੀਂ ਕਾਲਜ ਬਰਿੰਦਰਾ ਕਾਲਜ ਫਰੀਦਕੋਟ ਦਾ, ਮੈਂ ਅੱਤ ਦਾ ਸ਼ਰਾਰਤੀ, ਮੈਂ ਆਪਦੇ ਪਿਓ ਨੂੰ ਠੱਗਦਾ ਸੀ, ਉਹ ਐਂ ਬਾਪੂ ਐਂ ਹੁੰਦਾ ਐਂ ਕਰਕੇ। ਕਹਾ ਮੇਰਾ ਬੱਚਾ ਹੋ ਗਿਆ, ਮੇਰਾ ਬੱਚਾ ਮੈਨੂੰ ਪਾਸ ਕਰਦਾ ਤੇ ਮੈਨੂੰ ਯਾਰ
ਕਈ ਵਾਰ ਪਿਓ ਈਗੋ ਤੇ ਲੈ ਜਾਂਦਾ ਜਦੋਂ ਪੁੱਤ ਉਹਨੂੰ ਕਰੈਕਟ ਕਰਦਾ ਜਾਂ ਕਹਿੰਦਾ ਕਿ ਤੁਸੀਂ ਠੀਕ ਨਹੀਂ ਹੈਗੇ, ਇਹ ਠੀਕ ਹੈ, ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹ ਹੋ ਰਿਹਾ।
ਹਾਂ, ਮਤਲਬ ਵੀ ਉਹ ਮਤਲਬ ਉਹਨਾਂ ਨੌਲੇਜ ਨਹੀਂ ਹੁੰਦੀ ਉਹਨੂੰ। ਮੈਂ ਸਮਝਦਾ ਸਾਂ ਮੈਂ ਬਰਿੰਦਾ ਕਾਲਜ ਫਰੀਦਕੋਟ ਅੱਜ ਹੀ ਬੜਾ, ਮੈਨੂੰ ਦੁਨੀਆ ਦਾ ਸਾਰਾ ਪਤਾ, ਪਰ ਮੈਨੂੰ ਨਹੀਂ ਪਤਾ ਮੇਰੇ ਪੁੱਤ ਨੂੰ ਮੈਨੂੰ ਉਦੋਂ ਹੀ ਜ਼ਿਆਦਾ ਪਤਾ। ਜਦੋਂ ਛੋਟੇ ਬੱਚੇ ਤੁਸੀਂ ਨਹੀਂ ਦੇਖਦੇ, ਆਪਦੇ ਘਰੇ ਗੱਲ ਨਹੀਂ ਕਰਦੇ, ਆਹ ਤਾਂ ਛੋਟੀ ਜਿਹੀ ਬੱਚੀ ਹੈ ਸਾਰੀ 3 3.5 ਸਾਲ ਦੀ, ਮੋਬਾਇਲ ਐਂ ਕਰ ਦਿੰਦੀ ਆ।
ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ।
ਹੈਰਾਨ ਨਹੀਂ ਹੁੰਦੇ ਤੁਸੀਂ? ਦੱਸੋ ਤੁਸੀਂ, ਤੁਹਾਡੇ ਰਿਸ਼ਤੇ 'ਚ ਕੋਈ ਨਾ ਕੋਈ ਕੁੜੀ ਜਾਂ ਬੱਚਾ ਹੋਊਗਾ ਜਿਹਨੂੰ ਤੁਸੀਂ ਮੱਥੇ 'ਤੇ ਹੱਥ ਮਾਰਿਆ ਹੋਊਗਾ ਕਿ ਹਏ ਮਾਰਿਆ ਨਾ, ਕੀ ਗੱਲ ਤੁਸੀਂ ਤੇਜ਼ ਨਹੀਂ?
ਬਹੁਤ ਤੇਜ਼ ਹੈ।
ਤੂੰ ਇਸ ਜ਼ਮਾਨੇ ਦੀ ਕੁੜੀ ਤੂੰ ਤੇਜ਼ ਨਹੀਂ? ਮੈਨੂੰ ਜਵਾਬ ਦਿਓ। ਤੁਹਾਨੂੰ ਨਹੀਂ ਬੰਦੇ ਦੀ ਪਰਖ ਦਾ ਪਛਾਣ ਦਾ ਵੀ ਆ ਬੰਦਾ ਕਿਹੋ ਜਿਹਾ? ਤੁਸੀਂ ਵੈਸੇ ਔਰਤ ਤਾਂ ਸ੍ਰਿਸ਼ਟੀ ਦੀ ਸਿਰਜਣਹਾਰ ਹੈ, ਸਭ ਕੁਝ ਜਾਣਦੀ ਹੈ, ਤੇ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਮਤਲਬ ਵੀ ਆਹ ਬੰਦਾ ਇਹੋ ਜਿਹਾ ਇੱਥੇ ਆਏ ਆ, ਤੇ ਜਿਹੜਾ ਬੱਚਾ ਤੁਸੀਂ ਮੱਥੇ ਤੋਂ ਹਾਏ ਇਹ ਸਾਡੇ ਨਾਲੋਂ ਵੀ ਤੇਜ਼ ਹੈ। ਮੇਰਾ ਮਤਲਬ ਗੁਰੂ ਨਾਲੋਂ ਚੇਲੇ ਨੂੰ ਵਧਣਾ ਪੈਂਦਾ। ਭੋਲੇ ਭੋਲੇ ਜਿਹੜੇ ਪੰਜਾਬ 'ਚ ਸਿਆਣੇ ਆ, ਮਾਰ ਤੇ ਬੇਰੁਜ਼ਗਾਰੀ ਨੇ, ਤੇ ਬੇਰੁਜ਼ਗਾਰੀ ਨਹੀਂ ਕਰਦੇ ਤੇ ਉਹ ਭੋਲੇ ਓਏ ਉਹ ਲਾਲਾ ਕਿਵੇਂ ਲੱਗਦਾ, ਐਂ ਲੱਗਦਾ।
ਨਸ਼ਿਆਂ ਦੇ ਨਾਲ ਜਰਦਾ
ਹਾਂ, ਮੈਨੂੰ ਵੀ ਲਵਾਤਾ ਸੀ, ਮੈਨੂੰ ਮੈਂ ਛੋਟਾ ਜਿਹਾ ਸੀ, ਮੈਨੂੰ ਲਵਾਤਾ। ਸਾਡੇ ਉਹ ਸੀਗਾ ਮੰਗੂ, ਅੱਜ ਕੱਲ੍ਹ ਨਹੀਂ ਹੈ, ਬਹੁਤ ਜੱਦੀ ਪੁਸ਼ਤੀ ਨੇ ਕੰਮ ਕੀਤਾ। ਮੈਂ ਨਰਮਾ ਭਰ ਰਹੇ ਸੀ, ਨਰਮਾ ਉਹ ਰਾਤ ਨੂੰ ਨਰਮਾ ਭਰ ਰਹੇ ਸੀ, ਮੈਨੂੰ ਬੜਾ ਸਵਾਦ ਆਉਂਦਾ ਸੀ। ਅਤੇ ਉਹਨੇ ਨਾ ਮੈਨੂੰ ਆਹ ਲਾ ਲਾ, ਮੇਰਾ ਬੁੱਲ ਉੱਠ ਖੜਾ ਛੋਟਾ ਜਿਹਾ, ਮੈਂ 8ਵੀਂ ਕਲਾਸ ਸੀਗਾ, 7ਵੀਂ 'ਚ। ਮੇਰੇ ਬਾਪੂ ਜੀ ਨੇ ਮੇਰੇ ਦਹੀਂ ਇੱਥੇ ਰੱਖੀ, ਮੱਖਣੀ ਰੱਖੀ ਕਿ ਬੁੱਲ ਪੱਕ ਗਿਆ। ਮੇਰਾ ਮਤਲਬ
ਜਰਦਾ ਲਾਇਆ ਹੋਇਆ ਤੁਸੀਂ।
ਹਾਂ, ਜੇ ਉਦੋਂ 8ਵੀਂ, ਉਦੋਂ ਮੈਂ ਛੋਟਾ ਸਾਂ 14-15 ਸਾਲ ਦਾ, ਜੇ ਉਹੀ ਮੈਂ 22-24 ਸਾਲ ਦੀ ਉਮਰ 'ਚ ਲੱਗ ਜਾਂਦਾ, ਹੋ ਸਕਦਾ ਲੱਗ ਜਾਂਦਾ, ਪਰ ਉਹਦੀ ਨਫ਼ਰਤ ਸੀ ਕਿ ਨਹੀਂ ਯਾਰ ਇਹ ਤੇ ਇਹਦੇ ਬੁੱਲ ਪੜ ਮੇਰੇ ਗੰਦੀ ਚੀਜ਼ ਹੈ। ਮੇਰੇ ਅੱਜ ਹੈਗੇ ਨੇ ਭੋਲੇ, ਗੱਲ ਹੈ ਕਿ ਇਹ ਉਹਨਾਂ ਨੂੰ ਸਾਰਾ ਕੁਝ ਨੌਲੇਜ ਹੈ, ਉਹ ਸਤਾਏ ਹੋਏ ਨੇ, ਚੁੱਪ ਕਰਕੇ ਤੁਰੇ ਫਿਰਦੇ ਨੇ। ਆਮ ਬੰਦਾ ਨਜ਼ਰ ਆਉਂਦਾ ਇਹਦਾ ਵਿਹਲਾ ਪਿੰਡਾਂ ਵਾਲਿਆਂ ਉਹਦਾ ਵਿਹਲਾ ਪੜ੍ਹ ਕੇ ਕਿਤੇ ਲਾ ਫਿਰਦਾ। ਪਿਓ ਨੂੰ ਵੀ ਗੱਲ ਜੱਚਦੀ ਹੈ ਵੀ ਯਾਰ ਮੈਂ BA ਪਾਸ ਕਾਲਜਾਂ 'ਚ ਆ ਗਿਆ, ਯਾਰ ਇਹ ਕੁਛ ਕਰ ਨਹੀਂ ਰਿਹਾ, ਕੀ ਕੀਤਾ ਜਾਵੇ, ਕੀ ਕੀਤਾ। ਪਿਓ ਵੀ ਔਲਾਦ ਇੱਕ ਇੱਕ ਬੱਚਾ, ਉਹਨਾਂ ਬੰਨੀ ਅਸੀਂ ਬੇਬਸ, ਕੀ ਕਰੀਏ।
ਫਿਲਮ ਦਾ ਟ੍ਰੇਲਰ ਬਹੁਤ ਪਸੰਦ ਕੀਤਾ ਲੋਕਾਂ ਨੇ।
ਹਾਂ, ਕਹਿੰਦੇ ਹਾਂ, ਮੈਂ ਹਾਂ ਮੈਨੂੰ ਆਉਣ ਵਾਲਾ, ਅੱਜ ਮੈਂ ਥੋੜ੍ਹਾ ਲੇਟ ਆਇਆ ਸੀ। ਹਰ ਸਮਾਂ ਆਹ ਜਿਹੜਾ ਤੁਹਾਡਾ ਲੋਗੋ ਆ ਨਾ, ਲੋਗੋ ਬਦਲ ਲੈਂਦੇ ਹੋ ਤੁਸੀਂ ਭੁੱਖ ਦੇ ਬਾਰੇ। ਆਹ ਚੀਜ਼ ਵੀ ਵਿਖਾਈ ਹੈ ਵੀ ਲੋਗੋ ਆਹ ਰੱਖ ਲਓ, ਦਫਾ ਕਰੋ। ਤੁਹਾਡੇ ਲੋਗੋ ਤੇ ਵੀ ਕਟਾਸ਼ ਹੈ। ਹੋਰ ਪੁੱਛੋ ਕਿੱਥੋਂ ਸਵਾਲ ਪੁੱਛਣਾ, ਮਤਲਬ ਹਰ ਚੀਜ਼ ਤੇ ਕਟਾਸ਼ ਹੈ। PR ਤੁਸੀਂ ਨਾ ਨੇ ਸਾਡੀ TRP ਵਧੇ, ਤੁਹਾਡੇ ਅੰਦਰ ਭੁੱਖ ਹੈ ਕਿ ਨਹੀਂ ਹੈਗੀ ਆ?
ਜਿਵੇਂ ਤੁਹਾਡੇ ਅੰਦਰ ਭੁੱਖ ਹੈ ਕਿ ਕੰਮ ਮਿਲੇ, ਹਰ ਬੰਦੇ ਅੰਦਰ ਹੁੰਦੀ ਕੰਮ ਨੂੰ ਲੈ ਕੇ।
ਹਾਂ ਯਾਰ, ਕੰਮ ਮਿਲੇ, ਮੈਂ ਦੇਖਾਂ ਯਾਰ, ਮੈਂ ਕਮਲੇ ਦਾ ਰੋਲ ਕਰਾਂ, ਯਾਰ ਮੈਂ ਨੈਗੇਟਿਵ ਕਰੈਕਟਰ ਕਰਾਂ, ਯਾਰ ਮੈਂ ਅੰਨੇ ਦਾ ਰੋਲ ਕਰਾਂ, ਯਾਰ ਮੈਂ ਬੋਲੇ ਦਾ ਰੋਲ ਕਰਾਂ, ਯਾਰ ਮੈਂ ਇਮੋਸ਼ਨਲ ਰੋਲ ਕਰਾਂ। ਮੈਂ ਗਿੱਪੀ ਵੀਰ ਦੀ ਜੀ ਨੇ ਮੈਨੂੰ ਮਾਂ ਫਿਲਮ 'ਚ ਕਰੈਕਟਰ ਦਿੱਤਾ ਸੀ, ਵੇਖੀ ਸੀ? ਮੈਂ ਗ੍ਰੈਸਲੀਨ ਲਾਈ ਮੈਡਮ, ਪੁੱਛ ਲਿਓ, ਅਸਲ 'ਚ ਰੋਇਆ। ਜਦੋਂ ਕਿ ਕੈਮਰਾ ਸੈਟਅਪ ਕਰਨ ਦੇ ਮਾਸਟਰ ਸ਼ਾਟ 'ਚ ਮੈਂ ਰੋ ਰਿਹਾ, ਤਾਂ ਮਾਸਟਰ ਸ਼ਾਟ ਤੋਂ ਬਾਅਦ ਕੈਮਰਾ ਸੈੱਟ ਕਰਨ ਤੇ ਕਲੋਜ਼ ਲੈਣ ਤੇ ਉਹ ਟਾਈਮ ਲੱਗਦਾ, ਟਾਈਮ ਲੱਗਦਾ ਵੀ ਟਾਈਮ ਲੱਗਦਾ, ਪਰ ਮੈਂ ਬੈਠਾ ਰੋਈ ਜਾਂਦਾ ਸੀ ਐਂ ਕਰਕੇ, ਮੈਂ ਜਾਂਦਾ ਹੀ ਨਹੀਂ ਸੀ ਪਾਸੇ, ਰੋਈ ਜਾਂਦਾ ਸੀ, ਉਹ ਡਾਇਲੋਗ ਮਾਰ ਕੇ ਰੋਈ ਜਾਂਦਾ ਸੀ। ਪੁੱਛ ਕੇ ਦੇਖ ਲਿਓ, ਓਰੀਜਨਲ ਰੋਇਆ, ਓਰੀਜਨਲ ਰੋਇਆ। ਮੇਰਾ ਮਤਲਬ ਉਹ ਭੁੱਖ ਹੈ ਅੰਦਰ, ਉਹ ਓਏ ਮੇਰੇ ਮਾਲਕ ਪਰਮਾਤਮਾ।
ਔਰ ਇਹ ਭੁੱਖ ਏਦਾਂ ਹੀ ਬਣੀ ਰਹਿਣੀ ਚਾਹੀਦੀ ਹੈ। ਬਿਲਕੁਲ ਇਸੇ ਤਰ੍ਹਾਂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਕੰਮ ਇਸੇ ਤਰ੍ਹਾਂ ਮਿਲਦਾ ਰਹੇ, ਸਭ ਦੇ ਘਰ ਚੁੱਲ੍ਹੇ ਬਲਦੇ ਰਹਿਣ ਔਰ ਇਸੇ ਤਰ੍ਹਾਂ ਤਰੱਕੀਆਂ ਕਰਨ ਸਾਰੇ। ਤਾਂ 16 ਨੂੰ ਫਿਲਮ ਆ ਰਹੀ ਹੈ, ਸਭ ਨੇ ਜ਼ਰੂਰ ਦੇਖਣੀ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਮੇਸ਼ ਦੇ ਨਾਲ ਸੁਮਨ ਜੇਟਲੀ, daily post punjabi, ਚੰਡੀਗੜ੍ਹ।